ਸੋ ਇਹਦਾ ਥੋੜ੍ਹਾ ਬਹੁਤਾ ਕੰਮ ਬੈਂਡ ਠੀਕ ਨਹੀਂ ਇਹਦਾ। ਸਟਾਰਟ ਕਰੀਏ। ਹਾਫ ਕਿੱਕ ਸਟਾਰਟ ਹੈ, ਆਵਾਜ਼ ਆਉਂਦੀ। ਤੇ ਹੁਣ ਇੱਕ ਹੋਰ ਪ੍ਰੋਬਲਮ ਹੈ, ਇਹ ਲਾਈਟ ਆਪਾਂ ਫੁੱਲ ਔਨ ਕਰਦੇ ਹਾਂ ਤੇ ਬੰਦ ਹੋ ਜਾਂਦੀ ਹੈ। ਦੇਖਦੇ ਹਾਂ ਇਹਨੂੰ ਵੀ ਹੁਣ। ਪੈਟਰੋਲ ਟੈਂਕ ਵੀ ਠੀਕ ਹੋ ਚੁੱਕਾ ਇਹਦਾ ਸਾਰਾ, ਤੇ ਥੋੜ੍ਹਾ ਚੂੰ ਚੂੰ ਕਰਦਾ, ਇਹਨੂੰ ਸੈੱਟ ਕਰੀਏ। ਪੈ ਚੁੱਕਾ ਤੇ ਇਹ ਮਕੈਨਿਜ਼ਮ ਵੀ ਖੋਲ੍ਹ ਕੇ ਆਪਾਂ ਸਾਫ਼ ਕਰ ਰਹੇ ਹਾਂ। ਜਰ ਵਗੈਰਾ ਬਹੁਤ ਲੱਗੀ ਹੋਈ ਸੀ, ਦਿਖਾਨਾ ਤੁਹਾਨੂੰ, ਬਹੁਤ ਬੁਰਾ ਹਾਲ ਹੈ ਅੰਦਰੋਂ। ਇਹਨੂੰ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ ਤਾਂ ਜੋ ਵਧੀਆ ਤਰੀਕੇ ਨਾਲ ਚੱਲ ਸਕੇ। ਇਹ ਹੈ ਜੀ ਹਾਲ ਸਵਿੱਚ ਦਾ, ਕਲੀਨ ਕਰਦਾ ਤਾਂ ਜੋ ਪਾਵਰ ਔਨ ਆਫ ਦੇਣ 'ਚ ਕੋਈ ਦਿੱਕਤ ਨਾ ਆਵੇ। ਦੇਖੋ ਇਹਦਾ ਮਕੈਨਿਜ਼ਮ ਕਿੰਨਾ ਅੰਦਰੋਂ ਕਾਰਬਨ ਜੰਮਣ ਕਰਕੇ ਔਨ ਆਫ 'ਚ ਵੀ ਬੜਾ ਦਿੱਕਤ ਆ ਰਹੀ ਹੈ। ਇਹਨਾਂ ਪੁਰਜਿਆਂ ਧੋਣ ਲੱਗਿਆ ਪੈਟਰੋਲ 'ਚ। ਕਲੀਨ ਕਰਨ ਤੋਂ ਬਾਅਦ ਐਂ ਚਮਕ ਗਿਆ ਛੋਟੇ ਛੋਟੇ ਪਾਰਟਸ। ਤੇ ਇਹਨੂੰ ਕਰੀਏ ਫਿੱਟ ਤੇ ਕਰੀਏ ਚੈੱਕ। ਇਹ bullet the on off switch ਹੈ, ਇਹਨੂੰ ਵੀ ਕਰਦੇ ਹਾਂ ਚਕਾ ਚੱਕ। ਲਓ ਜੀ, ਕਰੋ ਚੈੱਕ, ਐਨ ਕਲੀਅਰ। ਤੇ ਹੁਣ ਸਵਿੱਚ ਐਨ ਵਧੀਆ ਕੰਮ ਕਰ ਰਿਹਾ, ਦੇਖੋ। ਚਲੋ ਕਰੀਏ ਫਿੱਟ ਇਹਨੂੰ, ਕਰੀਏ ਸਟਾਰਟ। ਸਵਿੱਚ ਬੰਦ ਸੀਗਾ। ਸਵਿੱਚ ਕਿੰਨਾ ਸੌਫਟ ਹੋ ਗਿਆ, ਬਿਲਕੁਲ ਬਹੁਤ ਸੌਫਟ ਹੋ ਗਿਆ। ਸਾਰੀਆਂ ਲਾਈਟਾਂ ਚੱਲਣ ਲੱਗ ਗਈਆਂ ਆਪਣੀਆਂ bullet ਦੀਆਂ। ਕਿੰਨਾ ਸੌਫਟ ਹੋ ਗਿਆ, ਐਨ ਮਲਾਈ ਹੋ ਗਿਆ ਸਵਿੱਚ, ਮਲਾਈ। ਵਧੀਆ ਹੋ ਗਿਆ। ਬ੍ਰੇਕ ਲਾਈਟ ਵੀ ਚੱਲਦੀ ਹੈ ਪੂਰੀ। ਚਲੋ ਕਰੀਏ ਬੰਦ ਹੁਣ, ਬਾਕੀ ਮਿਲਦੇ ਹਾਂ ਕੱਲ੍ਹ ਨੂੰ। ਟਾਈਮ 7:30 ਹੋ ਚੁੱਕੇ ਸ਼ਾਮ ਦੇ। ਆਪਣਾ ਖਲਾਰਾ ਸਮੇਟੀਏ ਜਿਹੜਾ ਪਿਆ ਸਵੇਰ ਦਾ।